ਪੂਰੀ ਰਾਤ ਨਹੀਂ ਸੌਣ ਦਿੱਤਾ ਯਾਰ।
ਕਿਹੜੇ ਪਾਸੇ?
ਸੰਧੂ ਸਾਹਿਬ, ਇੱਧਰ ਦੇਖ ਲਿਓ ਸੰਧੂ ਸਾਹਿਬ ਮਾੜਾ ਥੋੜ੍ਹਾ ਜਿਹਾ।
ਇੱਥੇ ਆ ਕੇ ਕਰਾ ਲਾਂਗੇ ਫੋਟੋ।
ਇਸ ਅਧਿਕਾਰ ਨੂੰ ਵਰਤੋ ਤੇ ਇਹ ਸਭ ਤੋਂ ਵੱਡਾ ਸਾਡਾ ਅਧਿਕਾਰ ਹੈ। ਇਸ ਅਧਿਕਾਰ ਨੇ ਸਾਡਾ ਭਵਿੱਖ, ਸਾਡੇ ਇਲਾਕੇ ਦਾ ਭਵਿੱਖ ਤੇ ਇਸ ਦੇਸ਼ ਦਾ ਭਵਿੱਖ ਤੈਅ ਕਰਨਾ ਹੁੰਦਾ। ਸੋ ਘਰਾਂ 'ਚ ਰਹਿ ਕੇ ਜੇ ਆਪਾਂ ਅੱਜ ਨਹੀਂ ਬਾਹਰ ਨਿਕਲਦੇ, ਫਿਰ ਬਾਅਦ 'ਚ ਲੋਕਾਂ ਨੂੰ, ਸਿਆਸੀ ਪਾਰਟੀਆਂ ਨੂੰ ਨਿੰਦਣਾ ਮੈਂ ਸਮਝਦਾ ਫਿਰ ਗਲਤ ਹੈ। ਸੋ ਇਸ ਅਧਿਕਾਰ ਨੂੰ ਸਾਰੇ ਵੱਧ ਚੜ੍ਹ ਕੇ ਵਰਤਣ ਦੀ ਕਿਰਪਾਲਤਾ ਕਰੋ।
ਗੋਬਿੰਦ ਜਿਸ ਵਿੱਚ ਇੱਕ ਇੱਕ ਵੱਜਦਾ ਜਾ ਰਿਹਾ, ਵੋਟਰ ਜਿਹੜਾ ਬਾਹਰ ਨਿਕਲ ਕੇ ਨਹੀਂ ਆ ਰਿਹਾ, ਕਿਸ ਤਰੀਕੇ ਦੇ ਜਿਸ ਤਰੀਕੇ ਦਾ ਉਤਸ਼ਾਹ ਜੋ ਨਜ਼ਰ ਨਹੀਂ ਆ ਰਿਹਾ?
ਕਿਉਂਕਿ ਲੋਕ ਅੱਕੇ ਹੋਏ ਹੈ ਪੋਲੀਟੀਕਲ ਸਿਸਟਮ ਤੋਂ ਤੇ ਬਦਲਾਅ ਦੇ ਨਾਂ ਤੇ, ਇਨਕਲਾਬ ਦੇ ਨਾਂ ਤੇ ਐ ਲੋਕਾਂ ਨੂੰ ਮੂਰਖ ਬਣਾਇਆ ਜਾਂਦਾ ਹੈ ਤੇ ਫਿਰ ਲੋਕਾਂ ਦਾ ਖਹਿਰਾ ਨਹੀਂ ਪੁੱਛਦੇ ਕੋਈ, ਲੋਕਾਂ ਦਾ ਸਾਥ ਨਹੀਂ ਦਿੰਦੇ ਤੇ ਜਿਹੜੇ ਵਾਅਦੇ ਕਰਦੇ ਨੇ ਉਹਨਾਂ ਵਾਅਦਿਆਂ ਤੋਂ ਸਾਰੇ ਮੁੱਕਰ ਜਾਂਦੇ ਆ, ਭੱਜ ਜਾਂਦੇ ਆ। ਫਿਰ ਵੋਟਾਂ ਤੋਂ ਇੱਕ ਦੋ ਦਿਨ ਪਹਿਲਾਂ ਸ਼ਰਾਬ ਵੰਡਦੇ ਆ, ਨਸ਼ਾ ਵੰਡਦੇ ਆ, ਭੁੱਕੀ ਵੰਡਦੇ ਆ ਤੇ ਚਿੱਟਾ ਵੰਡਦੇ ਆ ਤੇ ਫਿਰ ਘਰ ਦੀਆਂ ਜਿਹੜੀਆਂ ਸਾਡੀਆਂ ਬੀਬੀਆਂ ਉਹ ਸੋਚਦੀਆਂ ਕਿ ਅਸੀਂ ਵੋਟ ਪਾਈਏ ਕਿਹਨੂੰ, ਜਦੋਂ ਸਾਰੇ ਹੀ ਆ ਕੇ ਸਾਡੇ ਘਰ ਤਬਾਹ ਕਰਨ ਤੇ ਲੱਗੇ ਹੋਏ ਹੈ, ਸਾਡੀਆਂ ਨਸਲਾਂ ਖਰਾਬ ਕਰ ਰਹੇ ਹੈ ਤੇ ਸਾਡੇ ਬੱਚਿਆਂ ਦਾ ਭਵਿੱਖ ਤਬਾਹ ਕਰ ਰਹੇ ਹੈ, ਨਸਲ ਕੁਸ਼ੀ ਕਰ ਰਹੇ ਹੈ ਤੇ ਫਿਰ ਅੱਕ ਗਏ ਹੈ ਲੋਕ। ਝੂਠ ਸੁਣ ਕੇ, ਬਾਰ-ਬਾਰ ਝੂਠ ਸੁਣ ਕੇ ਲੋਕਾਂ ਨੂੰ ਐ ਮਹਿਸੂਸ ਹੁੰਦਾ ਕਿ ਯਾਰ ਕੀ ਫਾਇਦਾ, ਵੋਟ ਨਾ ਹੀ ਪਾਈਏ ਚੰਗਾ।
ਸਰ, ਜਿਹੜਾ ਸਮਰਥਨ ਦੀ ਗੱਲ ਕੀਤੀ ਜਾ ਰਹੀ ਸੀ ਅਕਾਲੀ ਦਲ ਵੱਲੋਂ, ਉਹਦੇ ਬਾਰੇ ਕੀ ਕਹਿਣਾ ਚਾਹੁੰਦੇ?
ਨਹੀਂ, ਮੈਂ ਬਹੁਤ ਬਹੁਤ ਧੰਨਵਾਦੀ ਹੈ ਅਕਾਲੀ ਦਲ ਪਾਰਟੀ ਦਾ, ਆਪਣਾ ਅਕਾਲੀ ਸੁਧਾਰ ਲਹਿਰ ਦਾ ਤੇ ਸਾਰੀਆਂ ਪੰਥਕ ਜਥੇਬੰਦੀਆਂ ਦਾ, ਸਰ ਗੁਰਦੀਪ ਸਿੰਘ ਜੀ ਬਠਿੰਡਾ ਸਾਹਿਬ ਦਾ, ਭਾਈ ਜਸਵੀਰ ਸਿੰਘ ਜੀ ਰੋਡੇ ਸਾਹਿਬ ਦਾ ਤੇ ਜਿੰਨੀਆਂ ਪੰਜਾਬ ਦੀਆਂ ਖੇਤਰੀ ਤੇ ਪੰਥਕ ਪਾਰਟੀਆਂ ਹੈਗੀਆਂ, ਜਿਨ੍ਹਾਂ ਨੇ ਮੇਰੇ ਤੇ ਐਡਾ ਵੱਡਾ ਭਰੋਸਾ ਜਤਾਇਆ ਤੇ ਜਿਨ੍ਹਾਂ ਨੇ ਇੰਨੀ ਛੋਟੀ ਉਮਰ ਤੇ ਮੈਨੂੰ ਐਡੀ ਵੱਡੀ ਜੰਗ ਲੜਨ ਦਾ ਮੌਕਾ ਦਿੱਤਾ।
ਸੰਧੂ ਸਾਹਿਬ, 2027 ਤੱਕ ਦੇ ਕੀ ਅਸਾਰ ਲਾਈ ਅੱਜ ਦੀ ਜਿਮਨੀ ਚੋਣ ਦੇ ਵਿੱਚ, ਜਿਵੇਂ ਤੁਹਾਡੀ ਸਪੋਰਟ ਕੀਤੀ ਗਈ ਆ ਸਾਰੀਆਂ ਖੇਤਰੀ ਪਾਰਟੀਆਂ ਦੇ ਵੱਲੋਂ ਜਾਂ ਪੰਥਕ ਧਿਰਾਂ ਦੇ ਵੱਲੋਂ, 2023 27 ਦੇ ਵਿੱਚ ਜਿਹੜਾ ਕਿ ਆਉਣ ਵਾਲੀ ਚੋਣਾਂ ਹੋਣੀਆਂ, ਉਹਦੇ ਵਿੱਚ ਕੀ ਅਸਾਰ ਲਾਏ ਜਾਣ ਇਸ ਕਮਿਟਮੈਂਟ?
ਨਹੀਂ, ਅਸੀਂ ਤਾਂ ਇਹੀ ਚਾਹੁੰਦੇ ਹਾਂ ਕਿ ਜਿਹੜੀਆਂ ਖੇਤਰੀ ਧਿਰਾਂ, ਜਿਹੜੀਆਂ ਖੇਤਰੀ ਤਾਕਤਾਂ ਹੈਗੀਆਂ, ਜਿਹੜੇ ਖੇਤਰੀ ਪਾਰਟੀਆਂ ਦੇ ਕਾਡਰਸ ਹੈਗੇ ਆ, ਪਿੰਡਾਂ 'ਚ ਜਥੇਦਾਰ ਸਾਹਿਬਾਨ ਨੇ, ਪ੍ਰਧਾਨ ਹੈਗੇ ਆ, ਮੀਤ ਪ੍ਰਧਾਨ ਹੈਗੇ ਆ, ਇਹ ਬੰਦੇ ਕਸੂਰਵਾਰ ਨਹੀਂ ਹੈਗੇ। ਇਹਨਾਂ ਬੰਦਿਆਂ ਨੇ ਆਪਦੀਆਂ ਜ਼ਿੰਦਗੀਆਂ ਪੀੜ੍ਹੀਆਂ ਬਾਏ ਪੀੜ੍ਹੀਆਂ ਇਹਨਾਂ ਨੇ ਖੇਤਰੀ ਪਾਰਟੀਆਂ ਨੂੰ, ਖੇਤਰੀ ਸਿਆਸਤ ਨੂੰ ਮਜ਼ਬੂਤ ਕਰਨ ਤੇ ਲਾਈਆਂ।
ਜੇ ਇਹ ਸਾਰੇ ਲੋਕ, ਇਹ ਸਾਰੀਆਂ ਖੇਤਰੀ ਤਾਕਤਾਂ ਇਕੱਠੀਆਂ ਹੋ ਜਾਣ ਤੇ ਫਿਰ ਦਿੱਲੀ ਤੋਂ ਜਿਹੜੀਆਂ ਤਾਕਤਾਂ ਇੱਥੇ ਚੱਲ ਕੇ ਆਉਂਦੀਆਂ, ਪਖੰਡ ਕਰਦੀਆਂ ਕਿ ਆਹ ਦੇਖੋ ਮੇਰਾ ਮਫਲਰ 250 ਰੁਪਈਏ ਦਾ, ਇਹਦੇ 'ਚ ਛੇਦ ਹੈ ਤੇ ਮੈਨੂੰ ਵੋਟ ਪਾ ਦਿਓ, ਮੈਂ ਬਹੁਤ ਗਰੀਬ ਹਾਂ, ਉਹਨਾਂ ਪਾਰਟੀਆਂ ਨੂੰ ਅਸੀਂ ਸਾਰੇ ਰਲ ਮਿਲ ਕੇ ਨੱਥ ਪਾ ਦਾਂਗੇ। ਪੰਜਾਬ ਪੱਖੀ ਸਿਆਸਤ ਉੱਭਰੂਗੀ, ਪੰਜਾਬ ਦੀ ਗੱਲਬਾਤ ਪੂਰੀ ਦੁਨੀਆ 'ਚ ਚੱਲੂਗੀ। ਅੱਜ ਜਿਹੜਾ ਪੰਜਾਬ ਦਾ ਟੋਟਾ ਟੋਟਾ ਕਰਤਾ ਹੈ, ਐਡਾ ਨਿੱਕਾ ਕਰਤਾ ਹੈ, ਹੁਣ ਮੁੱਖ ਮੰਤਰੀ ਸਾਹਿਬ ਨੇ ਪੰਜਾਬ ਦੇ ਜਿਹੜੇ ਚਾਰ ਸਭ ਤੋਂ ਵੱਡੇ ਪੰਜਾਬ ਦੇ ਸਰਮਾਏ ਹੈਗੇ ਹੈ, ਇੰਸਟੀਟਿਊਸ਼ਨਸ ਹੈਗੀਆਂ, ਇੱਕ ਭਾਖੜਾ ਬਿਆਸ ਨੰਗਲ ਬੋਰਡ ਹੈ, ਇੱਕ ਆਪਣਾ PGI hospital ਹੈ, ਇੱਕ ਆਪਣਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਲੁਧਿਆਣੇ ਹੈਗੀ ਹੈ ਤੇ ਇੱਕ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਹੈ। ਇਹ ਚਾਰ ਸਭ ਤੋਂ ਵੱਡੇ ਅਦਾਰੇ ਨੇ ਪੰਜਾਬ ਦੇ। ਚਾਰ ਦੇ ਚਾਰ ਅਦਾਰੇ ਭਗਵੰਤ ਜੀ ਨੇ ਲਿਖ ਕੇ ਸੈਂਟਰ ਨੂੰ ਦੇਤਾ ਕਿ ਸਾਨੂੰ ਇਹ ਜਿਹੜੀ ਚਲਾਉਣ ਦੀ ਇਜਾਜ਼ਤ ਤੁਸੀਂ ਦਿੱਤੀ ਹੋਈ ਹੈ, ਜਿਹੜੀ ਪੰਜਾਬ ਨੂੰ ਇਹਨਾਂ ਤੇ ਕੰਟਰੋਲ ਵੈਸਟ ਕੀਤਾ ਹੋਇਆ ਹੈ, ਇਹ ਸਾਰਾ ਕੰਟਰੋਲ ਤੇ ਸਾਰੀ ਤਾਕਤ ਤੁਸੀਂ ਸੈਂਟਰ ਸਰਕਾਰ ਵਾਲਿਓ ਤੁਸੀਂ ਲੈ ਲਓ। ਸਾਡੇ ਕੋਲੇ ਆ ਏਡੇ ਵੱਡੇ ਵੱਡੇ ਇੰਸਟੀਟਿਊਸ਼ਨਸ, ਪੰਜਾਬ ਦੀਆਂ ਜਿਹੜੀਆਂ ਸਭ ਤੋਂ ਮੰਨੀਆਂ ਹੋਈਆਂ ਇੰਸਟੀਟਿਊਸ਼ਨਸ ਹੈ, ਉਹਨਾਂ ਨੂੰ ਚਲਾਉਣ ਦੇ ਸਾਡੇ ਕੋਲੇ ਪੈਸੇ ਹੀ ਨਹੀਂ ਹੈਗੇ।
ਤੁਸੀਂ ਦੂਸਰੀਆਂ ਪਾਰਟੀਆਂ ਵੱਲੋਂ ਵੰਡਣ ਦੀਆਂ ਗੱਲਾਂ ਕੀਤੀਆਂ ਗਈਆਂ ਨੇਗੀਆਂ, ਪਰ ਪੁਲਿਸ ਪ੍ਰਸ਼ਾਸਨ ਵੱਲੋਂ ਤੁਹਾਡੇ ਤੇ ਹੀ ਰਾਤ ਇੱਕ ਤੁਹਾਡੇ ਬੰਦੇ ਨੂੰ ਜਿਹੜਾ ਕਾਬੂ ਕਰਨ ਦੀ ਉਹਨਾਂ ਨੇ ਜਿਹੜੀ ਪ੍ਰੈਸ ਨੋਟ ਜਾਰੀ ਕੀਤਾ, 7.5 ਲੱਖ ਰੁਪਏ ਔਰ ਇੱਕ ਪਿਸਟਲ।
7.5 ਲੱਖ ਦੇ ਇੱਕ ਪਿਸਤਲ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਹੈ।
ਇਹ ਬਿਲਕੁਲ ਸਹੀ ਗੱਲ ਹੈ। ਇਹ ਕੱਲ ਰਾਤ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਨਹੀਂ, ਆਮ ਆਦਮੀ ਪਾਰਟੀ ਦੇ ਇੱਕ ਖਾਸ ਵਲੰਟੀਅਰ ਨੇ ਇਸ ਇਲਾਕੇ ਦੇ, ਉਹਦਾ ਨਾਮ ਹੈ ਡਿਪਟੀ ਸਤਬੀਰ ਸਿੰਘ, ਜਿਨ੍ਹਾਂ ਦਾ ਮੈਂ ਜ਼ਿਕਰ ਹਰ ਕਾਨਫਰੰਸ 'ਚ ਕਰਦਾ ਤੇ ਕੰਨ ਖੋਲ ਕੇ ਉਹ ਸੁਣ ਲਿਆ ਕਿ ਮੈਂ ਹਰ ਕਾਨਫਰੰਸ 'ਚ ਕਰਦਾ ਰਹਾਂਗਾ। ਇੱਕ ਆ ਖੜੇ ਨੇ, ਇਹ ਜੇ ਮੁਲਜ਼ਮ ਹੈ ਤੇ ਫਿਰ ਇੱਥੇ ਕਿਉਂ ਖੜੇ ਆ? ਦੂਜੀ, ਇਹਨਾਂ ਨੇ ਕਿਹਾ, ਇੱਕ ਲਿਸਟ ਜਾਰੀ ਕੀਤੀ ਕਿ ਆ ਐਮਸੀਆਂ ਨੂੰ ਰਾਤ ਨੂੰ ਇਹ ਪੈਸੇ ਵੰਡਦੇ ਆ 1 ਵਜੇ ਰਾਤ ਨੂੰ। ਮੈਂ ਕਹਿੰਦਾ ਕਿ ਤੁਸੀਂ ਸਾਰੇ ਸੀਨੀਅਰ ਚੰਗੇ ਜਰਨਲਿਸਟ ਹੋ, ਇੱਕ ਇੱਕ ਐਮਸੀ ਕੋਲੇ ਜਾਓ, ਜੇ ਅੱਜ ਤੱਕ ਇਹੋ ਜੀ ਕੋਈ ਹਰਕਤ ਅਸੀਂ ਕੀਤੀ ਹੋਵੇ ਤੇ ਮੈਂ ਅੱਜ ਹੀ ਡੁੱਬ ਕੇ ਮਰਨ ਨੂੰ ਤਿਆਰ ਹਾਂ। ਪੂਰੀ ਰਾਤ ਖੱਜਲ ਕੀਤਾ, ਪੂਰੀ ਰਾਤ ਅਸੀਂ ਸੁੱਤੇ ਨਹੀਂ ਹੈਗੇ, ਠੀਕ ਹੈ? ਤੇ ਇਹਦਾ ਨਤੀਜਾ ਇੰਨਾ ਮਾੜਾ ਹੋਊਗਾ, ਇਹ ਧਮਕੀ ਲਾ ਲਓ, ਜੋ ਮਰਜ਼ੀ ਲਾਉਣਾ ਲਾ ਲਓ, ਤੁਸੀਂ ਦੇਖ ਲਿਓ, ਅਸੀਂ ਬਖਸ਼ਣ ਵਾਲਿਆਂ ਵਿੱਚੋਂ ਨਹੀਂ ਹੈਗੇ, ਠੀਕ ਹੈ?
ਉਹ 7.5 ਲੱਖ ਰੁਪਈਆ ਤੁਹਾਡੀ ਪਾਰਟੀ ਦਾ ਸੀ ਜਾਂ ਪੁਲਿਸ ਨੇ ਆਪਦੇ ਕੋਲੋਂ ਕਿੱਥੋਂ ਲਿਆਂਦਾ ਗਿਆ ਫਿਰ ਉਹ 7.5 ਲੱਖ ਰੁਪਈਆ ਜੀ?
7.5 ਲੱਖ ਰੁਪਈਆ ਇਹਨਾਂ ਦਾ ਨਿੱਜੀ ਸੀਗਾ। ਐਂਡ ਜੇ ਉਹ ਪਾਰਟੀ ਦਾ ਹੁੰਦਾ ਵੀ, ਦੋਸ਼ ਕੀ ਲਾਇਆ ਉਹਨਾਂ ਨੇ ਕਿ ਅਸੀਂ ਐਮਸੀਆਂ ਨੂੰ ਵੰਡਦੇ ਫਿਰਦੇ ਹਾਂ, ਠੀਕ ਹੈ ਜੀ? 7.5 ਲੱਖ ਰੁਪਈਏ ਦਾ ਅੱਜ ਮੋਟਰਸਾਈਕਲ ਆਉਂਦਾ। ਤੁਸੀਂ ਸਾਰੇ ਸਿਆਣੇ ਹੋ, ਰਾਤ ਨੂੰ 1 ਵਜੇ, ਇੱਕ ਦਿਨ ਇੱਕ ਰਾਤ ਪਹਿਲਾਂ ਰਾਤ ਦੇ 1 ਵਜੇ ਅੱਧ ਰਾਤ ਨੂੰ ਕੋਈ ਪੈਸੇ ਵੰਡਦਾ? ਐਂਡ ਜਿਹੜੇ ਵੰਡਦੇ ਆ ਉਹਨਾਂ ਨੂੰ ਆਪਾਂ ਫੜਨ ਵਾਸਤੇ ਅਸੀਂ ਗਸ਼ਤ ਕਰ ਰਹੇ ਸੀਗੇ।
ਪੂਰੀ ਰਾਤ ਇਹਨਾਂ ਨੇ ਖੱਜਲ ਕੀਤਾ, ਝੂਠੇ ਪਰਚੇ ਦੇਣ ਦੀ ਕੋਸ਼ਿਸ਼ ਕੀਤੀ ਹੈ। ਤੇ ਇੱਕ ਅੰਗਰੇਜ਼ੀ ਦੀ ਕਹਾਵਤ ਹੈ, "One rotten apple spoils the barrel", ਕਿ ਇੱਕ ਪੇਟੀ 'ਚ ਜੇ ਗਲਿਆ ਹੋਇਆ ਸੇਬ ਹੋਵੇ, ਉਹਦੇ ਕਰਕੇ ਸਾਰੀ ਪੇਟੀ 'ਚ ਪਏ ਹੋਏ ਸੇਬ ਗਲ ਜਾਂਦੇ ਆ। ਆ ਹੈਗਾ ਆਪਣਾ ਗਲਿਆ ਹੋਇਆ ਸਤਬੀਰ ਸਿੰਘ, ਸਮਝਦੇ ਹੋ ਮੇਰੀ ਗੱਲ? ਤੇ ਸਾਨੂੰ ਪੁਲਿਸ ਪ੍ਰਸ਼ਾਸਨ ਨਾਲ ਕੋਈ ਦਿੱਕਤ ਨਹੀਂ, ਕੋਈ ਨਾਰਾਜ਼ਗੀ ਨਹੀਂ। ਬਹੁਤ ਸੋਹਣੀ ਸੇਵਾ ਨਿਭਾ ਰਹੇ ਆ ਡੀਸੀ ਸਾਹਿਬ, ਬਹੁਤ ਸੋਹਣੀ ਸੇਵਾ ਨਿਭਾ ਰਹੇ ਆ, ਪਰ ਇਹ ਬੰਦਾ ਨਿੱਜੀ ਤੌਰ ਤੇ ਮੇਰੇ ਮਗਰ ਪਿਆ ਹੋਇਆ, ਠੀਕ ਹੈ?
ਠੀਕ ਆ ਸਰ।
ਤੇ ਹਾਂਜੀ, ਬਿਲਕੁਲ
ਸਰ, ਜਿਹੜਾ ਅਸਲਾ ਸੀ ਉਹ ਲਾਇਸੈਂਸੀ ਸੀਗਾ?
ਜਿਹੜਾ ਲਾਇਸੈਂਸ ਸੀ।
ਲਾਇਸੈਂਸੀ ਸੀਗਾ, ਨਹੀਂ ਤਾਂ ਇਹ ਇੱਥੇ ਆਰਮਜ਼ ਐਕਟ ਦੇ ਤਹਿਤ ਉਹਨੇ ਜੇਲ੍ਹ 'ਚ ਹੁੰਦੇ। ਅਸੀਂ ਸਵੇਰੇ ਸੁੱਖਤੇ ਉੱਥੇ ਬੇਨਤੀ ਕਰਕੇ ਆਏ ਹਾਂ, ਸਾਰਾ ਥਾਣਾ ਉੱਥੇ ਖੜ ਕੇ ਮੰਨਿਆ ਕਿ ਭਾਈ ਤੁਹਾਡੇ ਨਾਲ ਧੱਕਾ ਹੋਇਆ ਤੇ ਅਸੀਂ ਛੁਡਾ ਕੇ ਲੈ ਕੇ ਆਏ ਹਾਂ।
ਠੀਕ ਆ ਸਰ।
ਇਹੋ ਜਿਹੀਆਂ ਧੱਕੇਸ਼ਾਹੀਆਂ ਦੇ ਖਿਲਾਫ ਤੁਹਾਡਾ ਅਗਲਾ ਐਕਸ਼ਨ ਕੀ ਹੋਏਗਾ ਜੀ?
ਇਹ ਚੀਜ਼ ਤੁਸੀਂ ਦੇਖੀ ਚੱਲੋ, ਇਹ ਜਦੋਂ ਹੁਣ ਅਗਲੀ ਧੱਕੇਸ਼ਾਹੀ ਹੋਊਗੀ, ਠੀਕ ਹੈ, ਤੇ ਫਿਰ ਤੁਹਾਨੂੰ ਪਤਾ ਲੱਗ ਜਾਊਗਾ ਸਾਡਾ ਕੀ ਐਕਸ਼ਨ ਹੋਊਗਾ।
ਵੋਟਰਾਂ ਨੂੰ ਕੀ ਕਹਿਣਾ ਚਾਹੁੰਦੇ ਸਰ?
ਵੋਟਰਾਂ ਨੂੰ ਕੀ ਸੰਦੇਸ਼ ਦੇਣਾ ਚਾਹੁੰਦੇ?
ਵੋਟਰਾਂ ਨੂੰ ਮੈਂ ਇਹੀ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਨੂੰ ਜਿਹੜੇ ਵਰਦੀ ਪਾ ਕੇ ਜਿਹੜੇ ਵਲੰਟੀਅਰ ਬਣੀ ਫਿਰਦੇ ਨੇ ਆਮ ਆਦਮੀ ਪਾਰਟੀ ਦੇ, ਇਹਨਾਂ ਨੂੰ ਪਹਿਚਾਨ ਲਓ। ਮੈਂ ਆਪ ਦੀ ਕੋਈ ਮੇਰੀ ਨਿੱਜੀ ਲੜਾਈ ਨਹੀਂ ਹੈਗੀ ਡੀਐਸਪੀ ਸਤਵੀਰ ਸਿੰਘ ਨਾਲ, ਮੇਰੀ ਲੜਾਈ ਲੋਕਤੰਤਰ ਦੀ ਲੜਾਈ ਹੈ। ਇਹਨੇ ਪੰਚਾਇਤੀ ਚੋਣਾਂ 'ਚ ਬਹੁਤ ਗੰਦ ਪਾਇਆ ਸੀ, ਤੁਹਾਨੂੰ ਸਾਰਿਆਂ ਨੂੰ ਪਤਾ। ਮੁਲਾਜ਼ਮਾਂ ਨੂੰ ਬਾਥਰੂਮਸ 'ਚ ਇਹਨਾਂ ਨੇ ਬੰਦ ਕੀਤਾ ਸੀ, ਮੇਰੇ ਕੋਲੇ ਉਹਦੇ ਸਾਰੇ ਸਬੂਤ ਹੈ, ਤੁਹਾਡੇ ਕੋਲ ਵੀ ਹੈਗੀ ਹੈ, ਤੁਹਾਨੂੰ ਸਾਰਿਆਂ ਨੂੰ ਪਤਾ। ਕੱਲ ਰਾਤ ਨੂੰ ਇਹਨਾਂ ਨੇ ਤੁਹਾਨੂੰ ਮੈਸੇਜ ਭੇਜਿਆ, ਆਹ ਦੇਖੋ, ਆਹ ਮੈਂ ਇੱਕ ਪੱਤਰਕਾਰ ਸਾਹਿਬ ਦੇ ਫੋਨ ਦਾ ਤੁਹਾਨੂੰ ਮੈਸੇਜ ਦਿਖਾਉਂਦਾ। ਆਹ ਸਾਰਾ ਮੈਂ ਡਾਟਾ ਇਕੱਠਾ ਕਰ ਰਿਹਾ। ਡੀਐਸਪੀ ਸਤਵੀਰ ਸਿੰਘ, ਆਹ ਪੜ੍ਹਿਓ ਕੀ ਲਿਖਿਆ, ਕਿ ਆਹ ਪੈਸਾ ਫੜਿਆ ਤੇ ਆ ਇਹਨਾਂ ਬੰਦਿਆਂ ਨੂੰ ਕੈਸ਼ ਦੇਣ ਨੂੰ ਗਏ ਸੀਗੇ। ਮੈਨੂੰ ਦੱਸੇ, ਇਹਨੂੰ ਸੁਪਨਾ ਆਇਆ ਸੀਗਾ ਕਿ ਆਹ ਪੈਸੇ ਨੇ ਬੰਦਿਆਂ ਨੂੰ ਦੇਣ ਗਏ ਸੀਗੇ? ਹੈਂ, ਇਹਦੇ ਕੋਲੇ ਕੋਈ ਇਹ ਕੋਈ ਪ੍ਰੋਫੈਸ਼ਨਲਿਜ਼ਮ ਹੈ?
ਤੁਹਾਡਾ ਕਹਿਣ ਦਾ ਮਤਲਬ ਲਿਸਟ ਵੀ ਫੇਕ ਬਣਾਈ ਗਈ ਹੈ,
ਪੁਲਿਸਿੰਗ ਇੱਕ ਪ੍ਰੋਫੈਸ਼ਨਲ ਪੁਲਿਸ ਮਹਿਕਮਾ ਹੈ, ਇਹ ਕੋਈ ਪ੍ਰੋਫੈਸ਼ਨਲ ਕੰਮ ਹੈ ਪੁਲਿਸ ਦਾ? ਇਹ ਮਜ਼ਾਕ ਹੈ?
ਤੁਹਾਨੂੰ ਇਹ ਲੱਗਦਾ ਵੀ ਚੋਣਾਂ ਨੂੰ ਲੈ ਕੇ ਸਾਰਾ ਕੁਝ ਕੀਤਾ ਗਿਆ
ਹਾਂਜੀ,
ਸਿਰਫ ਤੁਹਾਨੂੰ ਬਦਨਾਮ ਕਰਨ ਦੀ
ਇਲੈਕਸ਼ਨ ਨੂੰ ਲੈ ਕੇ?
ਹੋਰ ਨਹੀਂ ਤਾਂ ਕੀ, ਹੋਰ ਨਹੀਂ ਤਾਂ ਕੀ ਕੀਤਾ?
ਨੀਅਤ ਨਾਲ ਕੀਤੀ
ਇਹ ਤਾਂ ਮੇਰੀ ਬਦਨਾਮੀ ਤੁਹਾਡੇ ਕਰਕੇ ਰੁਕੀ ਹੈ, ਜਿਹੜੀਆਂ ਮੈਂ ਸਵੇਰ ਦਾ ਮਿੰਨਤਾਂ ਮੰਗ ਰਿਹਾ ਤੁਹਾਡੇ ਤੋਂ ਸਾਰਿਆਂ ਤੋਂ ਕਿ ਭਾਈ ਇਹਦੀ ਚੀਜ਼ ਨਾ ਚਲਾਇਓ, ਇਹਦੀ ਮੇਰੇ ਨਾਲ ਰੰਜਿਸ਼ ਹੈ। ਇਹਨੇ ਤੁਹਾਨੂੰ ਕੱਲੇ ਕੱਲੇ ਨੂੰ, ਇਹ ਵੀ ਇੱਕ ਪੱਤਰਕਾਰ ਦਾ ਫੋਨ ਦਾ ਮੈਂ ਤੁਹਾਨੂੰ ਮੈਸੇਜ ਪੜਾਇਆ, ਇਹਨੇ ਕੱਲੇ ਕੱਲੇ ਨੂੰ, ਤੁਸੀਂ ਆਪ ਤੇ ਫੋਨ, ਜੇ ਮੈਂ ਝੂਠ ਬੋਲ ਰਿਹਾ ਮੈਂ ਸਹੁੰ ਖਾਂਦਾ, ਉਹਨੇ ਤੁਹਾਨੂੰ ਸਾਰਿਆਂ ਨੂੰ ਮੈਸੇਜ ਭੇਜਿਆ ਕਿ ਅਸੀਂ ਰਾਤ ਨੂੰ ਪੈਸੇ ਵੰਡਦੇ ਸੀ। ਭੇਜਿਆ ਕਿ ਨਹੀਂ ਭੇਜਿਆ?
ਜੀ।
ਭੇਜਿਆ, ਸਾਰੇ ਉਹਨੂੰ ਭੇਜਿਆ।
ਤੁਸੀਂ ਪਲੀਜ਼, ਜੇਕਰ ਇਹ ਮੇਰਾ ਕੇਸ ਪੂਰਾ ਬੰਦ ਹੈ, ਤੁਸੀਂ ਗਵਾਹੀ ਜ਼ਰੂਰ ਭਰਿਓ। ਮੇਰੀ ਹੱਥ ਜੋੜ ਕੇ ਤੁਹਾਨੂੰ ਬੇਨਤੀ ਹੈ, ਕਿਉਂਕਿ ਦੇਖੋ, ਅਸੀਂ ਸਾਰੇ ਰਲ ਮਿਲ ਕੇ ਇੱਕ ਗੰਦ ਦੇ ਖਿਲਾਫ ਲੜ ਸਕਦੇ। ਸਿਸਟਮ ਗੰਦਾ ਨਹੀਂ ਹੁੰਦਾ, ਸੇਬ ਦੀ ਪੇਟੀ ਮਾੜੀ ਨਹੀਂ ਹੁੰਦੀ, ਸੇਬ ਬਹੁਤ ਚੰਗੇ ਹੁੰਦੇ, ਇੱਕ ਹੁੰਦਾ ਗਲਿਆ ਹੋਇਆ ਵਿੱਚ ਜਿਹੜਾ ਸਾਰਿਆਂ ਨੂੰ ਖਰਾਬ ਕਰਦਾ।
ਗੋਬਿੰਦ ਜੀ, ਜਿਹੜੀ ਉਹਨਾਂ ਦੀ ਲਿਸਟ ਦਿਖਾ ਰਹੇ ਨੇ, ਉਹ ਲਿਸਟ ਮੌਕੇ ਤੇ ਬਣਾਈ।
ਅੱਜ ਸਾਰੇ ਐਮਸੀਆਂ ਦੀ ਲਿਸਟਾਂ ਹੈਗੀਆਂ, ਅਸੀਂ ਫੋਨ ਕਰਕੇ ਉਹਨਾਂ ਨੂੰ ਚੋਣ ਪ੍ਰਚਾਰ ਦੇ ਦੌਰਾਨ ਬੇਨਤੀ ਕਰਦੇ ਆ। ਠੀਕ ਹੈ ਜੀ। ਤੁਸੀਂ ਹੁਣੇ ਦੱਸਿਆ ਕਿ ਅਕਾਲੀ ਦਲ ਨੇ ਸਾਡਾ ਸਮਰਥਨ ਕੀਤਾ। ਅਕਾਲੀ ਦਲ ਦੇ ਐਮਸੀ ਸਾਹਿਬਾਨਾਂ ਨੂੰ ਫੋਨ ਕਰਨਾ, ਉਹਨਾਂ ਨੂੰ ਧੰਨਵਾਦ ਕਰਨਾ ਸਾਡੀ ਜ਼ਿੰਮੇਵਾਰੀ ਬਣਦੀ ਹੈ। ਠੀਕ ਹੈ ਜੀ। ਮੈਂ ਕਹਿੰਦਾ ਉਹ ਲਿਸਟ ਨੂੰ ਇੱਕ ਵਾਰੀ ਪੜ੍ਹੋ ਤਾਂ ਸਹੀ, ਉਹਦੇ ਵਿੱਚੋਂ 2-3 ਐਮਸੀ ਤਾਂ ਇਸ ਸੰਸਾਰ ਨੂੰ ਅਲਵਿਦਾ ਕਹਿ ਗਏ ਹੈ, ਜਿਹੜੀ ਲਿਸਟ ਉਹ ਕਹਿ ਰਿਹਾ ਕਿ ਉਹ ਪੈਸੇ ਦੇਣ ਗਏ ਆ। ਇਹ ਬਦਨਾਮ ਕਰਨ ਦੀ ਜਿਹੜੀ ਸਾਜ਼ਿਸ਼ ਹੈ, ਇਹ ਚੱਲਣੀ ਨਹੀਂ ਹੈਗੀ, ਕਿਉਂਕਿ ਸਾਫ਼ ਤਾਂ ਤੁਹਾਨੂੰ ਸਬੂਤ ਦੇ ਨਾਲ ਕਰਨਾ ਪੈਣਾ। ਅੱਜ ਮੇਰਾ ਨੁਕਸਾਨ ਕਰਾ ਦੋਗੇ, ਠੀਕ ਹੈ, ਤੇ ਆਪਾਂ ਨੁਕਸਾਨ ਸਹਿ ਲਾਂਗੇ।
ਠੀਕ ਹੈ ਸਰ, ਠੀਕ ਹੈ ਸਰ।
ਇਲੈਕਸ਼ਨਾਂ 2 ਸਾਲਾਂ 'ਚ ਦੁਬਾਰਾ ਆ ਜਾਣਗੀਆਂ, ਫੇਰ ਕੀ ਕਰੇਗਾ?